ਆ ਦੇਖੋ, ਮੇਰਾ ਸੱਜੇ ਪਾਸੇ ਦਾ ਬਾਉਂਸਰ, ਮੇਰਾ ਖੱਬੇ ਪਾਸੇ ਦਾ ਬਾਉਂਸਰ। ਅਸੀਂ ਲਾਤੀਆਂ 6 ਵੱਟਾਂ ਆਲੂਆਂ ਦੀਆਂ।
ਬਦਮਾਸ਼ਾਂ ਨਾਲ ਪੰਗੇ ਭਾਜੀ, ਪੰਗੇ ਲੈਂਦਾ ਸਾਨੂੰ।
ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸਾਡਾ ਆਲੂ ਲਾਉਣ ਦਾ ਹੈਗਾ ਦੂਜਾ ਦਿਨ। ਅਸੀਂ ਲਾਵਾਂਗੇ ਉੱਥੇ ਆਲੂ। ਲੋ ਵੀ ਮਿੱਤਰੋ, ਇੱਧਰ ਲਾਤੇ ਆ ਅਸੀਂ ਆਲੂ। ਅਸੀਂ ਲਾਤੀਆਂ 6 ਵੱਟਾਂ ਆਲੂਆਂ ਦੀਆਂ। ਆ ਬਾਕੀ ਜਗ੍ਹਾ ਛੱਡਤੀ, ਇੱਥੇ ਕੁਝ ਹੋਰ ਲਾਵਾਂਗੇ। ਤੁਹਾਨੂੰ ਦੱਸਾਂਗੇ ਥੋੜੇ ਦਿਨਾਂ ਤੱਕ ਕਿੱਥੇ ਅਸੀਂ ਕੀ ਲਾਣਾ ਆ। ਤੇ ਹੁਣ ਅਸੀਂ ਗੁੱਡਣ ਲੱਗੇ ਆਹ ਵਾਲਾ ਪਾਸਾ। ਇੱਥੇ ਪਾਣੀ ਲਾਇਆ ਸੀ ਤੇ ਹੁਣ ਇਹ ਗੁੱਡਣ ਜੋਗਾ ਹੋ ਗਿਆ, ਹੁਣ ਇਹ ਗੁੱਡਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਵੀਡੀਓ। ਹਾਂਜੀ ਦੋਸਤੋ, ਅਸੀਂ ਹੁਣ ਦੁਪਹਿਰਾ ਦੁਪਹਿਰਾ ਆਹ ਜਗ੍ਹਾ ਵੀ ਗੁੱਡ ਦਿੱਤੀ ਆ। ਆਹ ਜਗ੍ਹਾ ਗੁੱਡ ਕੇ ਹੁਣ ਇੱਥੇ ਅਸੀਂ ਸ਼ਾਮ ਨੂੰ ਆਲੂ ਲਾ ਦੇਵਾਂਗੇ। ਉਹ ਸਵੇਰੇ ਲਾਤੇ ਆ, ਹੁਣ ਗੁੱਡ ਤਾਂ ਇੱਥੇ ਹੁਣ ਸ਼ਾਮ ਨੂੰ ਆਲੂ ਲਾਵਾਂਗੇ ਤੇ ਨਾਲ ਨਾਲ ਜਿੱਥੇ ਆਲੂ ਲਾਏ ਆ ਇੱਥੇ ਪਾਣੀ ਲਾਵਾਂਗੇ। ਹਾਂਜੀ ਦੋਸਤੋ, ਅਸੀਂ ਸਵੇਰੇ ਲਾਏ ਸੀ ਆਲੂ, ਉੱਥੇ ਹੁਣ ਪਾਣੀ ਲਾਤਾ। ਉੱਥੇ ਧਨੀਆ ਖਿਲਾਰਿਆ ਸੀ, ਉੱਥੇ ਪਾਣੀ ਲਾਤਾ। ਇੱਥੇ ਅਸੀਂ ਕੱਲ੍ਹ ਆਲੂ ਲਾਏ ਸੀਗੇ, ਇੱਥੇ ਹੁਣ ਅਸੀਂ ਪਾਣੀ ਲਾ ਰਹੇ ਹਾਂ। ਤੇ ਆਹ ਕਿਆਰੀਆਂ 'ਚ ਪਾਣੀ ਲਾ ਕੇ ਫਿਰ ਇੱਥੇ ਹੁਣ ਅਸੀਂ ਆਲੂ ਲਾਵਾਂਗੇ। ਧੁੱਪ ਬਹੁਤ ਆ, ਥੋੜਾ ਠੰਡਾ ਹੋ ਜਾਵੇ, ਫਿਰ ਇੱਥੇ ਆਲੂ ਲਾ ਕੇ ਫਿਰ ਆਪਣਾ ਆਲੂਆਂ ਵਾਲਾ ਸੈਟਅਪ ਕੰਪਲੀਟ ਹੋ ਜਾਣਾ।
ਸੇਫਟੀ ਜਾਵੇ।
ਸਾਈਡ ਹੋ ਜਾਓ, ਸਾਈਡ ਹੋ ਜਾਓ ਸਾਰੇ।
ਇਹ ਕੰਮ ਤੇ
ਦੀਂਦਾ ਨਹੀਂ।
ਤੇਰਾ ਬੰਦਾ ਹੀ ਤੇਰੀ ਇੱਜ਼ਤ ਕਰਦਾ, ਕਹਿੰਦਾ ਥੱਪੜ ਮਾਰੂ।
ਨਿਆਣੇ ਸਾਵਾਂ ਸਾਲਿਆ, ਆਪ ਨਿਆਣਾ ਆ ਤੂੰ।
ਸਾਈਡ ਹੋ ਜਾਓ, ਸਾਈਡ ਹੋ ਜਾਓ।
ਬਦਮਾਸ਼ਾਂ ਨਾਲ ਪੰਗੇ ਭਾਜੀ, ਪੰਗੇ ਲੈਂਦਾ ਸਾਨੂੰ।
ਤੇਰੇ ਨਾਲੋਂ ਬੜਾ ਲੱਗਦਾ, ਤੇਰਾ ਬੜਾ ਭਰਾ ਲੱਗਦਾ।
ਆ ਕਿਲੋ ਜੀ ਬਾਉਂਸਰ ਮੈਂ ਬੜੇ ਰੱਖੇ ਹੋਆ।
ਬਾਉਂਸਰ, ਬਾਉਂਸਰ।
ਬਾਉਂਸਰ ਦੇਖੋ ਕਿੰਨਾ ਤਕੜਾ ਮੇਰਾ।
ਬਾਉਂਸਰ।
ਬਾਉਂਸਰ ਦੇਖੋ ਮੇਰਾ ਕਿੰਨਾ ਤਕੜਾ ਆ। ਇੱਥੇ ਹੀ ਆਲੂਆਂ 'ਚ ਆਲੂ ਬਣਾ ਦੇਣਾ।
ਆ ਦੇਖੋ, ਮੇਰਾ ਸੱਜੇ ਪਾਸੇ ਦਾ ਬਾਉਂਸਰ, ਮੇਰਾ ਖੱਬੇ ਪਾਸੇ ਦਾ ਬਾਉਂਸਰ, ਦੋਨੇ ਮੇਰੇ ਬਾਉਂਸਰ, ਦੋਨੇ ਸਾਲੇ ਆਪਸ ਵਿੱਚ ਲੜਦੇ ਰਹਿੰਦੇ ਆ।
ਮਿਹਨਤਾਂ ਇਹਨੂੰ ਕਹਿੰਦੇ, ਮਿਹਨਤਾਂ।
ਕਿਹੜੇ ਸੰਦ ਆਇਆ ਤੂੰ?
ਇਹਨਾਂ ਨੂੰ ਕਹਿੰਦੇ ਮਿਹਨਤਾਂ। ਵਿਆਹ ਕੁਰਸੀਆਂ ਤੇ ਬਹਿ ਕੇ ਕਿਹੜਾ ਮੰਤਰੀ ਦੀਆਂ ਸੀਟਾਂ ਮਿਲ ਜਾਣੀਆਂ? ਉਹ ਮਿਹਨਤਾਂ ਕਰਦੇ।
ਪੇੜ ਮੰਨ, ਕਿਹੜੇ ਸੰਨ ਤੇਰੇ ਬਰਥ ਕਿਹੜੇ ਸੰਨ ਦਾ ਆ?
2001 ਦਾ।
ਪੜ।
ਹਾਂ, ਥੱਪੜ।
ਇੱਕ ਤਾਂ ਕਿੱਥੇ ਆ ਇਹ?
ਆਹ ਸਹੀ ਆ, ਭਾਰਾ ਨਹੀਂ ਹੁੰਦਾ, ਇਹ ਹਲਕਾ ਹੁੰਦਾ।
ਤੇਰਾ ਦੱਸ।
ਤਿੰਨ ਦਾ ਆ।
ਝੂਠਾ।
ਚਾਰ ਦਾ ਆ। ਚੱਲ ਸੱਚੀ ਤਿੰਨ ਦਾ ਆ। ਆਧਾਰ ਕਾਰਡ ਦਿਖਾਤਾ ਜਾਵੇ।
ਬੱਟਾਂ ਕਿੱਦਾਂ ਮੈਂ ਕਹੀਆਂ ਨਾ।
ਹਾਂ।
ਇਹਨੂੰ ਕਹਿੰਦੇ ਮਿਹਨਤਾਂ, ਕੱਪੜੇ ਦੇ ਬੜੇ ਆਮ ਮਿੱਟੀ 'ਚ ਖੇਲਣ ਕਮਾਈ ਹੁੰਦੀ ਹੈ, ਇਹਨੂੰ ਕਹਿੰਦੇ ਕਮਾਈ।
ਮਾ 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 ਮਾ।
ਗੁਲਾਬੀ ਫੁੱਲਾਂ ਵਾਲੀ ਇੱਕ ਸੇਬ ਵਾਲੀ ਦੇ ਬੀਜ।
ਕਿੰਨੇ ਬਾਉਂਸਰ ਪਹੁੰਚੇ ਆ?
ਚਿੱਟੇ ਫੁੱਲਾਂ ਵਾਲੀ ਨਹੀਂ, ਲਾਲ ਫੁੱਲਾਂ ਵਾਲੀ।
ਬਾਉਂਸਰ।
ਮੱਥਾ ਟੇਕਣ ਜਾਣਾ ਦੀਵਾਲੀ ਤੇ।
ਬਾਂਸਰ ਆ ਗਿਆ, ਬਾਂਸਰ।
ਬਾਉਂਸਰ।
ਅੱਛਾ।
ਬਾਉਂਸਰ। ਮੇਰੀ ਕੁੱਕੜੀ, ਮੇਰੀ ਚਿਕੜੀ, ਮੇਰੀ ਗੁਗਲੀ, ਮੇਰੀ ਮੁਗਲੀ।
ਚੇਤਾ ਰੱਖੀ, ਚੇਤਾ ਨਾ ਭੁਲਾ ਦੇ।